ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਦੇ ਪਵਿੱਤਰ ਸਥਾਨ ਦੀ ਹਜ਼ੂਰੀ ਭਰ ਰਹੀ ਗੁਰੂ ਸਿੱਖ ਸੰਗਤ ਜੀ, ਸਤਿਗੁਰਾਂ ਦੀ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਉਸ ਵੇਲੇ ਦੀ, ਜਦੋਂ ਲਗਭਗ 9 ਮਹੀਨਿਆਂ ਦੇ ਘੇਰੇ ਤੋਂ ਬਾਅਦ ਪਹਾੜੀਆਂ ਨੇ ਗਾਂ ਦੀ ਅਤੇ ਮੁਗਲਾਂ ਨੇ ਕੁਰਾਨ ਦੀ ਸਹੁੰ ਖਾ ਸਤਿਗੁਰਾਂ ਨੂੰ ਕਿਲ੍ਹਾ ਛੱਡਣ ਦੀ ਬੇਨਤੀ ਕੀਤੀ। ਸਿੰਘਾਂ ਨਾਲ ਲੰਬੀ ਚਰਚਾ ਤੋਂ ਬਾਅਦ ਸਤਿਗੁਰ ਪਰਿਵਾਰ ਤੇ ਸਿੱਖਾਂ ਸਮੇਤ ਕਿਵੇਂ ਕਿਲ੍ਹਾ ਛੱਡਦੇ ਹਨ, ਉਸ ਵੇਲੇ ਦੇ ਦ੍ਰਿਸ਼ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸਕੂਲ ਦੇ ਕਵੀਸ਼ਰੀ ਜਥੇ ਤੋਂ ਹੈ, ਇਉਂ ਸੁਣੋ ਜੀ।
ਸੰਮਤ 1700 ਤੇ ਗੱਲ ਬਿਕਰਮੀ 61 ਦੀ, ਛੱਡ ਕੇ ਅਨੰਦਪੁਰ ਨੂੰ ਜਾ ਕਰਤੀ ਗੁਰਾਂ ਤਿਆਰੀ। ਮਹੀਨਾ ਪੋਹ ਦਾ ਜਾਣੋ ਸਰਦੀ ਪੈਂਦੀ ਕਹਿਰਾਂ ਦੀ, ਮਹੀਨਾ ਪੋਹ ਦਾ ਜਾਣੋ ਸਰਦੀ ਪੈਂਦੀ ਕਹਿਰਾਂ ਦੀ, ਵਰਖਾ ਉਸ ਸਮੇਂ ਸੀ ਪੈਂਦੀ ਬਹੁਤੀ ਭਾਰੀ। ਮਾਇਆ ਵਰਤਣ ਜੋਗੀ ਵੰਡ ਦਿੱਤੀ ਵਿੱਚ ਸਿੱਖਾਂ ਦੇ, ਵੈਰੀ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ। ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਹੈ, ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਹੈ, ਦੁਸ਼ਮਣ ਲੁੱਟ ਲਵੇ ਨਾ ਮਨ ਵਿੱਚ ਸੋਚ ਵਿਚਾਰੀ। ਤੁਰਦੇ ਵੇਖ ਗੁਰਾਂ ਨੂੰ ਰੋ ਪਈ ਪੁਰੀ ਅਨੰਦਾਂ ਦੀ, ਤੇਰੇ ਬਾਝ ਦਾਤਿਆ ਰੁਲ ਜੂੰ ਮੈਂ ਦੁਖਿਆਰੀ। ਧੀਰਜ ਦੇ ਕੇ ਆਖਿਆ ਅੱਗੋਂ ਕਲਗੀਆਂ ਵਾਲੇ ਨੇ, ਧੀਰਜ ਦੇ ਕੇ ਆਖਿਆ ਅੱਗੋਂ ਕਲਗੀਆਂ ਵਾਲੇ ਨੇ, ਤੇਰੀ ਦੁਨੀਆ ਦੇ ਵਿੱਚ ਸਦਾ ਰਹੂ ਸਰਦਾਰੀ। ਤੈਨੂੰ ਦੇਵੀ ਦੇਵਤੇ ਆ ਕੇ ਸੀਸ ਝੁਕਾਵਣਗੇ, ਇੱਥੇ ਆਣ ਝੁਕਣਗੇ ਵੱਡੇ ਵੱਡੇ ਬਲਕਾਰੀ। ਮੂਹਰੇ ਲੱਗ ਕੇ ਪਿਆਰੇ ਦਇਆ ਸਿੰਘ ਜੀ ਤੁਰ ਪਏ ਸੀ, ਮੂਹਰੇ ਲੱਗ ਕੇ ਪਿਆਰੇ ਦਇਆ ਸਿੰਘ ਜੀ ਤੁਰ ਪਏ ਸੀ, ਸੱਜੇ ਖੱਬੇ ਤੁਰ ਪਈ ਬਾਕੀ ਸੈਨਾ ਸਾਰੀ। ਪਿਛਲੀ ਬਾਹੀਂ ਰੋਕੀ ਗੁਰਾਂ ਨੇ ਸਾਹਿਬ ਅਜੀਤ ਨੇ, ਭਾਈ ਉਦੇ ਸਿੰਘ ਸੀ ਨਾਲ ਸੂਰਮਾ ਭਾਰੀ। ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ, ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ, ਭਾਣਾ ਮੰਨ ਵਿਚਾਰੀ ਤੁਰ ਪਈ ਬਿਪਤਾ ਮਾਰੀ। ਪੁੰਨਿਆ ਰਾਤ ਨੂੰ ਦੇ ਤਾਰੇ ਚੰਨ ਦੁਆਲੇ ਜਿਉਂ, ਸੋਭਾ ਪਾਉਣ ਵਿਚਾਲੇ ਦਾਤੇ ਪਰ ਉਪਕਾਰੀ। ਸਰਸਾ ਨਦੀ ਤੇ ਪੁੱਜੇ ਆਣ ਜਦੋਂ ਜਰਨੈਲ ਸਿਆਂ, ਸਰਸਾ ਨਦੀ ਤੇ ਪੁੱਜੇ ਆਣ ਜਦੋਂ ਜਰਨੈਲ ਸਿਆਂ, ਜੀ ਲੀਤੀ ਮੁਗਲ ਫੌਜ ਨੇ ਦਿਲ ਵਿੱਚ ਮਾੜੀ ਧਾਰੀ, ਜੀ ਲੀਤੀ ਮੁਗਲ ਫੌਜ ਨੇ ਦਿਲ ਵਿੱਚ ਮਾੜੀ ਧਾਰੀ, ਜੀ ਲੀਤੀ ਮੁਗਲ ਫੌਜ ਨੇ ਦਿਲ ਵਿੱਚ ਮਾੜੀ ਧਾਰੀ।